ਪੰਜਾਬ
ਜ਼ਿਆਦਾਤਰ ਜੀ ਆ ਕਰੋ ਨਾ ਮਿਹਰਬਾਨੀ, ਤੇ ਹੋਰ ਕਿਸੇ ਦੀ ਚੀਜ਼ ਦੀ ਲੋੜ ਨਹੀਂ। ਜਾਂ ਡੰਗਰ ਡੰਗਰਾਂ ਵਾਸਤੇ ਕੋਈ ਫੀਡ ਫੂਡ ਆਰਾ ਵਗੈਰਾ ਹੋਏ, ਜਿਹੜੇ ਤੂੜੀ ਤਾੜੀ 'ਤੇ ਬੰਦਾ ਗਤਾਵਾ ਕਰਕੇ ਚਾਰਾ ਕਰ ਸਕਦਾ, ਤੇ ਜਾਂ ਬਾਅਦ 'ਚ ਤੁਸੀਂ ਬੀਜ ਖਾਦ ਦੀ ਮਿਹਰਬਾਨੀ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ।
ਤੇ ਜਿਹੜੇ ਪਾਣੀ 'ਚ ਬੈਠੇ ਨੇ, ਮਤਲਬ ਅੰਦਰ ਜਿਹੜੇ, ਉਹਨਾਂ ਵਾਸਤੇ ਪਾਣੀ ਔਰ ਬਿਸਕੁਟ ਐਰਾ ਵਗੈਰਾ, ਸੁੱਕਾ ਰਾਸ਼ਨ ਪਹੁੰਚਾਇਆ ਜਾਵੇ ਤੇ ਉਹਨਾਂ ਦਾ ਬਹੁਤ ਧੰਨਵਾਦ ਹੋਵੇਗਾ।
ਹਾਂ, ਸੁੱਕੇ ਦਾ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਕਿਲਾ ਨੌ ਨਾਲ ਸੰਬੰਧਿਤ ਕੁਝ ਉੱਦਮੀ ਨੌਜਵਾਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦਾ ਫੈਸਲਾ ਕੀਤਾ। ਪਿੰਡ ਵਿੱਚੋਂ ਫੰਡ ਇਕੱਠਾ ਹੋਇਆ ਤੇ ਹੁਣ ਸਮਾਨ ਕੀ ਖਰੀਦਿਆ ਜਾਵੇ, ਕਿਹੜੀ ਸਮਾਨ ਦੀ ਜ਼ਰੂਰਤ ਆ ਹੜ੍ਹ ਪੀੜਤਾਂ ਨੂੰ, ਇਹ ਪਤਾ ਲਾਉਣ ਲਈ ਉਹ ਖੁਦ ਪਹੁੰਚ ਗਏ ਪਿੰਡਾਂ ਦੇ ਵਿੱਚ। ਹਰੀਕੇ ਪੱਤਣ ਤੋਂ ਉਹ ਵੱਖ-ਵੱਖ ਪਿੰਡਾਂ ਵਿੱਚ ਗਏ ਤੇ ਉੱਥੇ ਦੇ ਹਾਲਾਤ ਵੇਖੇ। ਦੱਸਿਆ ਕਿ ਪਿੰਡਾਂ ਦੇ ਵਿੱਚੋਂ ਹਾਲੇ ਵੀ ਪਿਛਲੇ ਪੰਜ ਦਿਨਾਂ ਤੋਂ ਪਾਣੀ ਆਇਆ ਹੋਇਆ, ਜਿੱਥੇ ਉਹਨਾਂ ਵਿੱਚੋਂ ਹਾਲੇ ਵੀ ਲੋਕਾਂ ਨੂੰ ਘਰਾਂ ਤੋਂ ਕੱਢ ਕੇ ਲਿਆਂਦਾ ਜਾ ਰਿਹਾ। ਲੋਕ ਘਰਾਂ ਵਿੱਚੋਂ ਬਾਹਰ ਆਉਣ ਨੂੰ ਰਾਜੀ ਨਹੀਂ, ਕਿਸ਼ਤੀਆਂ ਲੱਗੀਆਂ ਹੋਈਆਂ ਤੇ ਲਗਾਤਾਰ ਪਿੰਡਾਂ ਦੇ ਵਿੱਚੋਂ ਲਿਆਂਦਾ ਜਾ ਰਿਹਾ। ਉਹਨਾਂ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਪਾਣੀ ਅੱਠ ਅੱਠ ਫੁੱਟ ਤੋਂ ਵੱਧ ਭਰਿਆ ਹੋਇਆ ਹੈ ਤੇ ਦਿਲ ਉਹਨਾਂ ਦਾ ਸੀ ਜਿਹੜਾ ਵੇਖ ਕੇ ਹਾਲਾਤ ਪਸੀਜ ਗਿਆ, ਭਾਵੁਕ ਹੋ ਗਏ। ਆਓ ਤੁਹਾਨੂੰ ਵੀ ਦਿਖਾਉਣੇ ਆ ਇਸ ਪਿੰਡ ਦੇ ਹਾਲਾਤ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚੋਂ ਕਿਸ਼ਤੀਆਂ ਰਾਹੀਂ ਲੋਕਾਂ ਨੂੰ ਕੱਢਿਆ ਜਾ ਰਿਹਾ।
ਬੇਨਤੀ ਸਾਡੀ ਇਹ ਆ, ਆਹ ਲ- ਮੌ- ਮੌਕੇ ਦੇ ਮਾਹੌਲ ਵੇਖ ਸਕਦੇ ਤੁਸੀਂ ਕਿ ਇੱਥੇ ਜੋ ਵੀ ਰਾਸ਼ਨ ਆ ਜਿਹੜਾ ਤੁਸੀਂ ਅਜੇ ਤੇ ਪਾਣੀ ਜ਼ਿਆਦਾ ਆ, ਜੇ ਤਾਂ ਗਾਂਹ ਪਹੁੰਚਾਉਣਾ ਤੇ ਫਿਰ ਜਦੋਂ ਪਾਣੀ ਲਿਆ ਫਿਰ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਜੇ, ਕਿਉਂਕਿ ਅਜੇ ਤੇ ਇੱਥੇ ਸਾਡੇ ਤੱਕ ਪਹੁੰਚ ਨਹੀਂ ਹੁੰਦੀ ਕੋਈ ਵੀ, ਠੀਕ ਨਹੀਂ। ਮਿਹਰਬਾਨੀ ਕਰਕੇ ਵੀ ਜੇ ਬਾਅਦ 'ਚ ਜੋ ਵੀ ਤੁਹਾਡੀ ਖੁਆਇਸ਼ ਹੈਗੀ ਆ, ਜੋ ਤੁਸੀਂ ਪਹੁੰਚਾ ਸਕਦੇ ਜੇ। ਪਿੰਡ ਟੱਲੀ ਗੁਲਾਮ ਆ, ਬੰਡਾਲਾ ਆ, ਧੀਰਾ ਘਰ ਆ, ਟੱਲੀ ਗੁਲਾਮ, ਧੀਰਾ ਘਰ ਆ, ਨਿਹਾਲਾ ਲਵੇਰਾ, ਇਹ ਚਾਰ ਪੰਜ ਪਿੰਡ ਜਿਹੜੇ ਹਮਚੱਕ ਹੋ ਗਿਆ, ਇਹ ਸਾਰੇ ਵਿੱਚ ਬਿਮਾਰ ਦੇ ਹੇਠ ਆ।
ਪਾਣੀ ਉਤਰੇ ਤੋਂ ਵੀ ਬੀਜ ਬੂ ਮੰਨ ਲਾ ਜਿਹੜੀਆਂ ਫਸਲ ਬੀਜਣੀ ਵੀ ਉਹਨਾਂ ਚੀਜ਼ਾਂ ਦੀ।
ਸਾਨੂੰ ਨਾ ਜ਼ਿਆਦਾਤਰ ਜੀ ਆ ਕਰੋ ਨਾ ਮਿਹਰਬਾਨੀ, ਤੇ ਹੋਰ ਕਿਸੇ ਦੀ ਚੀਜ਼ ਦੀ ਲੋੜ ਨਹੀਂ। ਜਾਂ ਡੰਗਰ ਡੰਗਰਾਂ ਵਾਸਤੇ ਕੋਈ ਫੀਡ ਫੂਡ ਆਰਾ ਵਗੈਰਾ ਹੋਏ, ਜਿਹੜੇ ਤੂੜੀ ਤਾੜੀ 'ਤੇ ਬੰਦਾ ਗਤਾਵਾ ਕਰਕੇ ਚਾਰਾ ਕਰ ਸਕਦਾ, ਤੇ ਜਾਂ ਬਾਅਦ 'ਚ ਤੁਸੀਂ ਬੀਜ ਖਾਦ ਦੀ ਮਿਹਰਬਾਨੀ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ।
ਤੇ ਜਿਹੜੇ ਪਾਣੀ 'ਚ ਬੈਠੇ ਨੇ, ਮਤਲਬ ਅੰਦਰ ਜਿਹੜੇ, ਉਹਨਾਂ ਵਾਸਤੇ ਪਾਣੀ ਔਰ ਬਿਸਕੁਟ ਐਰਾ ਵਗੈਰਾ, ਸੁੱਕਾ ਰਾਸ਼ਨ ਪਹੁੰਚਾਇਆ ਜਾਵੇ ਤੇ ਉਹਨਾਂ ਦਾ ਬਹੁਤ ਧੰਨਵਾਦ ਹੋਵੇਗਾ।
ਹਾਂ, ਸੁੱਕੇ ਦਾ।
ਇਹ ਜੀ ਫੱਤੇ ਫੱਤੇ ਵਾਲਾ ਪਿੰਡ ਆ ਤੇ ਆਹ ਸ਼ਮਸ਼ਾਨ ਘਾਟ ਆ ਨੇੜੇ, ਤੇ ਘੱਟ ਤੋਂ ਘੱਟ ਅੱਠ ਅੱਠ ਫੁੱਟ ਪਾਣੀ ਜਮਾਂ ਇਹਦੇ ਬੰਨ੍ਹ ਦੇ ਨਾਲ ਆ। ਤੇ ਉਦੋਂ ਬਾਅਦ ਵੀ ਮੰਨ ਲਾ ਘਰ ਬਹੁਤ ਜ਼ਿਆਦੇ, ਹਜੇ ਇੱਕ ਪਿੰਡ ਦੇ ਨਾਲ ਹੀ ਆ, ਇਦੂ ਗਾਂਹ ਇੱਕ ਪਿੰਡ ਹੋਰ ਆ, ਉਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੰਨ ਲਾ ਵੀ ਲੋੜ ਆ, ਘਰਾਂ ਚੋਂ ਲਈ ਆਉਂਦੇ ਲੋਕਾਂ ਨੂੰ। ਲੱਗੇ ਆ ਵੀ ਬੋੜਾਂ ਪਈਆਂ ਇੱਧਰ ਇੱਕ ਉੱਧਰ ਲਈ ਆਉਂਦੇ ਆ। ਬਹੁਤ ਦੂਰ ਤੱਕ ਮੰਨ ਲਾ ਪਾਣੀ ਪਾਣੀ, ਜਿੱਥੋਂ ਤੱਕ ਨਿਗਾਹ ਮਾਰਦੇ ਆ ਉੱਥੋਂ ਤੱਕ ਪਾਣੀ ਪਾਣੀ ਆਉਂਦਾ। ਅਤੇ ਘਰਾਂ 'ਚੋਂ ਲੋਕ ਹਜੇ ਵੈਸੇ ਆਏ ਨਹੀਂ ਵੀ ਅਸੀਂ ਮੰਨ ਲਾ ਉਹਨਾਂ ਨੇ ਆਪਦਾ ਸਿਸਟਮ ਵੀ ਵੇਖਣਾ ਪੈਂਦਾ।
ਤੇ ਬਹੁਤ ਜ਼ਿਆਦਾ ਮਤਲਬ ਮੰਦੇ ਹਾਲਾਤ ਆ, ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਜਾਈ ਜਾਂਦਾ ਜੀ। ਤੇ ਸਰਕਾਰਾਂ ਨੂੰ ਤੇ ਸਿਸਟਮ ਨੂੰ ਇਹਨਾਂ ਤੱਕ ਪਹੁੰਚ ਕਰਕੇ ਯਾਰ ਘਰਾਂ 'ਚੋਂ ਰਾਸ਼ਨ ਪਾਣੀ ਜੋ ਵੀ ਪਿੰਡਾਂ ਤੱਕ ਜਿੱਥੋਂ ਤੱਕ ਵੀ ਪਹੁੰਚਦੀ ਹੈ, ਜਿੱਥੇ ਆਪਾਂ ਸੌਖੇ ਬੈਠੇ ਉੱਥੋਂ ਲੈ ਕੇ ਇਹਨਾਂ ਲੋਕਾਂ ਤੱਕ ਪਹੁੰਚਿਆ ਜਾਵੇ। ਕਿਸੇ ਚੀਜ਼ ਦੀ ਵੀ ਮਦਦ ਕਰਨੀ ਚਾਹੁੰਦੇ ਤਾਂ ਇਹਨਾਂ ਤੱਕ ਆਪ ਪਹੁੰਚ ਕਰਕੇ ਮਦਦ ਕਰਿਓ, ਰਾਹ ਦੇ ਵਿੱਚ ਐਵੇਂ ਕਰਨ ਦੀ ਲੋੜ ਨਹੀਂ ਗੀ।
ਜ਼ਿਆਦਾਤਰ ਜੀ।